ਖਬਰ ludhiana ਤੋਂ ਹੈਰਾਨ ਕਰ ਦੇਣ ਵਾਲੀ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ASI ਦੇ ਸਾਥੀ ਨੇ ਨਸ਼ੇ ਦੀ ਹਾਲਤ ਦੇ ਵਿੱਚ ਆਪਣੇ ਦੋ ਸਾਥੀਆਂ ਦੇ ਨਾਲ ਮਜ਼ਾਕ ਕਰਦੇ ਹੋਏ ਇੱਕ ਵਿਅਕਤੀ ਦੇ ਗੋਲੀ ਮਾਰ ਦਿੱਤੀ। ਗੋਲੀ ਲੱਗਣ ਦੇ ਚੱਲਦਿਆਂ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਲਾਸ਼ ਨੂੰ ਦੇਖਦਿਆਂ ਹੋਇਆਂ ASI ਘਬਰਾ ਜਾਂਦਾ ਹੈ ਤੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਸ ਦੀ ਲਾਸ਼ ਨੂੰ ਗੱਡੀ ਦੇ ਵਿੱਚ ਪਾ ਕੇ ਨਹਿਰ ਦੇ ਕੰਢੇ ਲੈ ਜਾਂਦਾ ਹੈ ਤੇ ਨਹਿਰ ਦੇ ਵਿੱਚ ਸੁੱਟ ਦਿੰਦਾ ਹੈ। ਪਰਿਵਾਰਕ ਮੈਂਬਰਾਂ ਨੂੰ ਜਦੋਂ ਘਟਨਾ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਵੱਡੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ। ਪੁਲਿਸ ਅਧਿਕਾਰੀਆਂ ਨੇ ਜਦੋਂ ਆਰੋਪੀ ASI ਦੇ ਨਾਲ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਇਹ ਗੱਲ ਸਾਰੀ ਕਬੂਲ ਲਈ। ਉਸਨੇ ਇਹ ਗੱਲ ਮਰਡਰ ਦੀ ਕਬੂਲ ਕੀਤੀ ਹੈ, ਲੇਕਿਨ ਉਦੋਂ ਤੱਕ ਮੋਰਿੰਡਾ ਪੁਲਿਸ ਦੇ ਵੱਲੋਂ ਪੋਸਟਮਾਰਟਮ ਕਰਕੇ ਵਿਅਕਤੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀ। ਮ੍ਰਿਤਕ ਦੀ ਪਹਿਚਾਣ ਗੁਰਜਿੰਦਰ ਸਿੰਘ ਉਰਫ ਗੋਰਾ ਦੇ ਰੂਪ 'ਚ ਹੋਈ ਹੈ।
ਸੋਲਾਂ ਚਾਰ ਵੀਹ ਸੌ ਪੱਚੀ ਨੂੰ ਗੁਰਜਿੰਦਰ ਸਿੰਘ ਨਾਮ ਏਲੀਅਸ ਗੋਰਾ ਮਿਸਿੰਗ ਹੋਇਆ ਸੀਗਾ, ਜਿਹਦੇ ਸੰਬੰਧੀ ਥਾਣੇ ਮੋਤੀ ਨਗਰ ਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਸਾਡਾ ਲੜਕਾ ਮਿਲ ਨਹੀਂ ਰਿਹਾ, ਤੇ ਉੱਤੇ ਇੱਕੀ ਚਾਰ ਨੂੰ ਮਿਸਿੰਗ ਦਾ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਦੌਰਾਨੇ ਤਫਤੀਸ਼ ਟੈਕਨੀਕਲ ਤਰੀਕੇ ਔਰ ਕੁਛ ਹੋਰ ਸੋਰਸਸ ਤੋਂ ਇਨਫੋਰਮੇਸ਼ਨ ਮਿਲਣ 'ਤੇ ਫਿਰ ਆਹ ਜਿਹੜੇ ਦੋ ਲੜਕੇ ਬੰਟੀ ਔਰ ਗਗਨ, ਇਹਨਾਂ ਨੂੰ ਅਰੈਸਟ ਕੀਤਾ, ਤੇ ਜਿਨ੍ਹਾਂ ਤੋਂ ਮੁੜ ਕੇ ਕਲੀਅਰ ਹੋਇਆ ਵੀ ਉਹ ਸੋਲਾਂ ਚਾਰ ਨੂੰ ਹੀ ਇਹ ਸਾਰੇ ਇਕੱਠੇ ਬੈਠੇ ਕਿਤੇ ਦਾਰੂ ਵਗੈਰਾ ਪੀ ਰਹੇ ਸੀਗੇ ਤੇ ਰਿਵਾਲਵਰ ਨਾਲ ਇੱਕ ASI ਬੂਆ ਸਿੰਘ, ਉਹਦਾ ਰਿਵਾਲਵਰ ਸੀ ਤੇ ਹਾਸੇ ਮਖੌਲ ਦੇ ਵਿੱਚ ਰਿਵਾਲਵਰ ਦੇਖਦੇ ਦੇਖਦੇ ਗੋਲੀ ਚੱਲ ਗਈ ਤੇ ਜਿਹਦੇ ਨਾਲ ਗੁਰਿੰਦਰ ਸਿੰਘ ਗੋਰਾ ਜਿਹੜਾ ਗੁਰਜਿੰਦਰ ਸਿੰਘ ਗੋਰੇ ਦੇ ਗੋਲੀ ਲੱਗ ਗਈ, ਉਹਦੀ ਡੈਥ ਹੋ ਗਈ। ਤੇ ਇਹਨਾਂ ਨੇ ਉਹ ਇਨਫੋਰਮੇਸ਼ਨ ਦੱਸਣ ਦੀ ਬਜਾਏ ਉਹਨੂੰ ਚੱਕ ਕੇ ਤੇ ਆਪਣੀ ਕਾਰ 'ਚ ਪਾ ਕੇ ਅੱਗੇ ਨਹਿਰ 'ਤੇ ਸੁੱਟ ਆਏ, ਸਮਰਾਲੇ ਤੋਂ ਅੱਗੇ ਮੋਰਿੰਡੇ ਵਾਲੀ ਸਾਈਡ ਨੂੰ ਨਹਿਰ 'ਤੇ ਸੁੱਟ ਆਏ, ਜਿਸ 'ਤੇ ਹੁਣ ਜਦੋਂ ਇਹ ਸਾਰਾ ਕੇਸ ਟਰੇਸ ਹੋਇਆ ਤੇ ਉਹਨੂੰ ਉੱਥੋਂ ਵੀ ਟਾਈ ਅਪ ਕੀਤਾ ਗਿਆ। ਉੱਥੋਂ ਦੀ ਲੋਕਲ ਪੁਲਿਸ ਨੇ ਉਸ ਦੀ ਉੱਥੇ ਪੋਸਟਮਾਰਟਮ ਕਰਵਾ ਕੇ ਤੇ ਸੰਸਕਾਰ ਕਰ ਦਿੱਤਾ ਸੀਗਾ, ਤਾਂ ਉਹਦੀ ਉਹ ਪੋਸਟਮਾਰਟਮ ਰਿਪੋਰਟ ਉੱਥੋਂ ਹਾਸਲ ਕੀਤੀ ਗਈ। ਬਾਕੀ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ, ਤੇ ਜਿਹਦੇ ਵਿੱਚ ਕਤਲ ਦਾ ਮੁਕੱਦਮਾ ਜਿਹੜਾ ਦਰਜ ਕਰਕੇ ਤੇ ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਔਰ ਅੱਗੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ।
ਜਿਹੜਾ ਸਰ ਜਿਹੜਾ ਦੂਆ ਸਰ ਦੂਆ ਸੀਗਾ ਜੀ ਸਰ, ਉਹਨੇ ASI ਉਹਨੇ ਫਾਇਰ ਕਿੰਨਾ ਕੀਤਾ ਵਾ ਪਿਸਟਲ ਨਾਲ?
ਫਾਇਰ ਜਿਹੜਾ ਰਿਵਾਲਵਰ ਉਹਦਾ ਸੀਗਾ, ਰਿਵਾਲਵਰ ਦਾ ਫਾਇਰ ਜਿਹੜਾ ਹੈਗਾ ਸੀਗਾ ਉਹ ਜਿਹੜਾ ਇੱਥੇ ਬੰਟੀ ਨਾਂ ਦਾ ਜਿਹੜਾ ਦੂਸਰਾ ਸ਼ਖਸ ਹੈਗਾ ਉਹਨੇ ਫਾਇਰ ਕੀਤਾ ਸੀ, ਤੇ ਉਹਦੇ ਫਾਇਰ ਕਰਨ ਦੇ ਵਿੱਚ ਹੀ ਉਹ ਗੋਲੀ ਜਿਹੜੀ ਹੈਗੀ ਆ ਉਹ ਗੋਰੇ ਨੂੰ ਲੱਗ ਗਈ।
ਸਰਕਾਰੀ ਪਿਸਟਲ ਸੀਗਾ ਜੀ?
ਨਹੀਂ, ਇਹਦਾ ਆਪਣਾ ਪ੍ਰਾਈਵੇਟ ਲਾਇਸੈਂਸੀ ਵੈਪਨ ਆ।
ਜਿਹੜਾ ਮ੍ਰਿਤਕ ਉਹਦੀ ਉਮਰ ਕਿੰਨੀ ਸੀ?
ਉਹਦੀ ਉਮਰ ਬਤਾਲੀ ਚਾਲੀ ਬਤਾਲੀ ਸਾਲ ਦੇ ਕਰੀਬ।
ਤੇ ਜਿਹੜੇ ਮੋਟੀ ਨੇ ਇਹਨਾਂ ਦੀ ਉਮਰ ਕਿੰਨੀ ਹੈ?
ਇਹਨਾਂ ਦੇ ਵੀ ਜਿਸ ਤਰ੍ਹਾਂ ਇੱਕ ਪੰਜਾਹ ਪਚਵੰਜਾ ਸਾਲ ਦਾ ਵਾ, ਪੰਜਾਹ ਸਾਲ ਦੇ ਨੀਅਰ ਅਬਾਊਟ ਹੈਗੀ ਆ, ਇੱਕ ਦੀ ਉਮਰ ਪੰਤਾਲੀ ਕੁ ਸਾਲ ਆ, ਦੂਸਰੇ ਦੋ ਜਿਹੜੇ ਹੈਗੇ ਉਹ ਪੰਜਾਹ ਦੇ ਨੀਅਰ ਅਬਾਊਟ।
ਤੇ ਸਰ, ਇਹ ਅਰੈਸਟ ਕਿੱਥੋਂ ਕੀਤੇ?
ਇਹ ਇਨਫੋਰਮੇਸ਼ਨ ਤੇ ਅਰੈਸਟ ਕੀਤੇ ਸੀਗੇ, ਇੱਥੋਂ ਲੋਕਲ ਹੀ ਅਰੈਸਟ ਕੀਤੇ।
ਸਰ, ਇਹ ਦੋਸਤ ਸੀਗੇ ਆਪਸ ਦੇ ਵਿੱਚ?
ਆਪਸ ਵਿੱਚ ਦੋਸਤੀ ਸੀ, ਇੱਕ ਦੂਜੇ ਨੂੰ ਜਾਣਦੇ ਸੀਗੇ। ਜਾਣਨ ਤੇ ਜਿਹੜਾ ਇਹਨਾਂ ਦੀ ਵੱਡੀ ਮਿਸਟੇਕਸ ਹੈਗੀ ਵੀ ਇਹਨਾਂ ਨੂੰ ਜੇ ਇੰਸੀਡੈਂਟ ਹੋਇਆ ਸੀ ਦੱਸਣਾ ਚਾਹੀਦਾ ਸੀ। ਇਹਨਾਂ ਕਿਸੇ ਨੇ ਵੀ ਸਾਨੂੰ ਕਿਸੇ ਨੂੰ ਵੀ ਖਬਰ ਨਹੀਂ ਦਿੱਤੀ, ਇਹਨੂੰ ਹਾਈਡ ਕੀਤਾ। ਇਸੇ ਕਰਕੇ ਇਹਨਾਂ ਦੇ ਖਿਲਾਫ ਹੋਰ ਸੈਕਸ਼ਨਾਂ ਦਾ ਵਾਧਾ ਕਰਕੇ ਇਨਵੈਸਟੀਗੇਟ ਕੀਤਾ ਜਾ ਰਿਹਾ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ, ਇੱਦਾਂ ਦਾ ਕੁਛ ਵੀ, ਮਤਲਬ ਪਹਿਲਾਂ ਹੀ ਇਹ ਜਿਹੜਾ?
ਨਹੀਂ, ਇਹ ਤਾਂ ਹੁਣ ਮਰਡਰ ਹੈ, ਇਹਦੇ ਵਿੱਚ ਕੋਈ ਇਹ ਕੋਈ ਚੋਰੀ ਤਾਂ ਹੈ ਨਹੀਂ ਵੀ ਉਹਦੇ ਵਿੱਚ ਪਹਿਲੇ ਮਾਮਲੇ ਡਿਸਪਿਊਟ ਜਾਂ ਕੁਛ ਆਉਣਗੇ। ਮਤਲਬ ਇਹ ਤਾਂ ਜਸਟ ਹਾਲੇ ਤਾਂ ਮਰਡਰ ਕੇਸ ਦੇ ਵਿੱਚ ਇਨਵੈਸਟੀਗੇਟ ਕੀਤੇ ਜਾ ਰਹੇ।
ਏਡੀਸੀਪੀ ਮਨਦੀਪ ਸਿੰਘ ਦੇ ਅਨੁਸਾਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਸਥਾਨਕ ਲੋਕਾਂ ਦੇ ਨਾਲ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਆਰੋਪੀਆਂ ਨੇ ਸਭ ਤੋਂ ਵੱਡੀ ਗਲਤੀ ਇਹ ਕੀਤੀ ਕਿ ਹੱਤਿਆ ਕਰਨ ਤੋਂ ਬਾਅਦ ਪੁਲਿਸ ਨੂੰ ਸੂਚਨਾ ਦੇਣ ਦੀ ਬਜਾਏ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਤੇ ਜਿਸ ਕਾਰ ਦੇ ਵਿੱਚ ਮ੍ਰਿਤਕ ਗੋਰਾ ਨੂੰ ਲਿਜਾਣ ਦੇ ਲਈ ਅ, ਪਰਿਵਾਰ ਨੇ ਆਰੋਪ ਲਗਾਏ ਨੇ, ਉਸ ਦੀ ਵੀ ਫੋਰੈਂਸਿਕ ਜਾਂਚ ਕੀਤੀ ਜਾ ਰਹੀ ਹੈ। ludhiana ਤੋਂ ਮਨੀਸ਼ ਦੀ ਰਿਪੋਰਟ, jagbani ਟੀਵੀ।